ਉਹ ਕੁਛ ਨਹੀਂ ਕਰਦੇ। ਹੈਲੋ ਹੈਲੋ ਓਏ ਓਏ
ਇੱਕ ਮਿੰਟ।
ਇੱਕ ਮਿੰਟ ਖੜ੍ਹ ਜਾਓ।
ਹਾਂਜੀ ਮਾਤਾ, ਕੀ ਗੱਲ ਆ, ਤੁਹਾਡੇ ਬੱਚੇ ਅੱਜ ਟਾਵਰ ਤੇ ਚੜੇ ਨੇ?
ਚੜੇ ਆ ਜੀ, ਸਾਥੋਂ ਮੱਲੋ ਮੱਲੀ ਕਬਜ਼ਾ ਲੈਂਦੇ, ਸਾਨੂੰ ਹਜੇ ਪੈਸੇ ਨਹੀਂ ਪਾਏ ਉਹਨਾਂ ਨੇ। ਅਸੀਂ ਕਬਜ਼ਾ ਹਜੇ ਦੇ ਨਹੀਂ ਸਕਦੇ ਜਿੰਨਾ ਚਿਰ ਸਾਨੂੰ ਪੈਸੇ ਨਹੀਂ ਸਾਡੇ ਸਹੀ ਸਲਾਮਤ ਦਿੱਤੇ।
ਨਹੀਂ ਮਤਲਬ
ਕੀਮਤ ਨਹੀਂ ਮਿਲ ਸਕਦੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਨਾਮ ਕੀ ਹੈ?
ਅੱਛਾ, ਮੇਰਾ ਨਾਮ ਅਮਰਜੀਤ ਕੌਰ।
ਅੱਛਾ ਆਂਟੀ ਜੀ, ਮਤਲਬ ਜਿਹੜਾ ਤੁਹਾਨੂੰ ਇਹਦਾ ਨੋਟਿਸ ਵਗੈਰਾ ਪਹਿਲਾਂ ਪਾਇਆ ਸੀ ਕਿਉਂਕਿ ਨਹੀਂ ਪਾਇਆ ਹਾਲੇ ਤੱਕ ਇਹਨਾਂ ਨੇ ਕਿਸੇ ਦਾ ਵੀ ਪੈਸੇ?
ਇਹਨਾਂ ਨੇ ਉਹ ਤਾਂ ਪਾਏ ਇਹ ਸਹੀ ਸਲਾਮਤ ਪਿੱਛੋਂ ਚੱਕ
ਹਾਂਜੀ।
ਨਾ ਤਾਂ ਸਾਨੂੰ ਕੋਠੀ ਦੇ ਪੈਸੇ ਮਿਲੇ ਆ,
ਲਈ। ਇਹ ਨਾ।
ਠੀਕ ਹੈ, ਇਹਦੇ
ਤੇ ਨਾ ਸਾਨੂੰ ਕੋਠੀ ਦੇ ਪੈਸੇ ਮਿਲੇ, ਕੀਮਤ ਨਹੀਂ ਮਿਲ ਰਹੀ ਆ ਕੋਠੀ ਦੀ।
ਠੀਕ ਹੈ।
ਤੇ ਨਾ ਸਾਡੇ ਵਾਹਣ ਦੇ ਘਰੇਲੂ ਰੌਲੇ 'ਚ ਸਾਡਾ 45 ਲੱਖ ਰੁਪਈਆ ਉਹ ਮੁੰਡੇ ਨੂੰ ਵੱਧ ਪਾਤਾ, ਉਹ ਘਰ ਵਾਲੇ ਨੂੰ।
ਠੀਕ ਹੈ।
ਅਸੀਂ ਆਪ ਵਿੱਚ ਦੀ ਡੰਡੋ ਡੰਡੀ ਹੋਈ ਜਾਂਦੇ ਹਾਂ।
ਹੂੰ
ਹੈਂ, ਸਾਡਾ 45 ਲੱਖ ਵੀ ਪਾਇਆ ਕਿਵੇਂ ਸੀਆਂ ਘਰਾਂ ਦਾ।
ਹੂੰ
ਤੇ ਸਾਡਾ ਇਹੀ ਬੇਨਤੀ ਹੈ ਵੀ ਸਾਡੇ ਵਾਹਣ ਤੇ ਨਾ ਸਾਡੀ ਕੀਮਤ ਵਾਹਣ ਦੀ ਮਿਲ ਰਹੀ ਹੈ, ਨਾ ਸਾਨੂੰ ਘਰਾਂ ਦੀ ਮਿਲ ਰਹੀ ਹੈ। ਸਾਡੇ ਮੱਲੋ ਮੱਲੀ ਧੱਕੋ ਧੱਕੇ ਇੰਨਾ ਕਬਜ਼ਾ ਹੁੰਦਾ ਗਾ।
ਤੁਹਾਡੇ ਇੱਥੋਂ ਪੁਲਿਸ ਪ੍ਰਸ਼ਾਸਨ ਨੇ ਫੜੇ ਬੰਦੇ ਵੀ ਫੜੇ ਗਏ ਜੀ ਇੱਥੋਂ?
ਹਾਂ, ਬੰਦੇ ਫੜੇ ਗਏ ਆ ਜੀ, ਬੁੜੀਆਂ ਨਾਲ ਧੱਕੇਸ਼ਾਹੀ ਹੋਈ ਆ।
ਹੋਈ ਆ, ਬੁੜੀਆਂ ਨੂੰ ਵੀ ਲੈ ਗਏ ਸੀ।
ਬੁੜੀਆਂ ਦੀਆਂ ਕੁੜਤੀਆਂ ਚੱਕੀਆਂ, ਕੇਸ ਖੋਲੇ, ਬੰਦੇ ਲੱਗੇ ਆ, ਪੁਲਿਸ ਕੱਲੀ ਨਹੀਂ, ਬੁੜੀਆਂ ਨੀ ਲੱਗੀਆਂ, ਬੰਦੇ ਲੱਗੇ ਆ ਨਾਲ ਪੁਲਿਸ ਦੇ ਸਾਡੇ।
ਠੀਕ ਹੈ।
ਤੇ ਬੰਦਿਆਂ ਨੂੰ ਲੈ ਗਏ ਚੱਕ ਕੇ ਦਾਣਾ ਮੰਡੀ ਕੋਲੋਂ, ਫਿਰ ਮੋੜ ਕੇ ਲਿਆਏ ਜੇ ਸਾਡੀਆਂ ਬੁੜੀਆਂ ਦੌਰਾ ਪੈ ਕੇ ਡਿੱਗ ਪਈਆਂ।
ਠੀਕ ਹੈ।
ਹਾਂ, ਵੀ ਉਹ ਬੁੜੀ ਦੇ ਦੋ ਬੱਚੇ ਆ, ਦੋਨੇ ਤਾਹਾਂ ਬੈਠੇ ਆ।
ਅਸੀਂ ਸਾਡੇ ਤਿੰਨੇ ਬੱਚੇ ਚਾਰਾਂ ਦੇ ਸਾਡੇ ਚਾਰਾਂ ਦੇ ਬੱਚੇ ਉੱਥੇ ਬੈਠੇ ਆ।
ਸਾਡੇ ਇੱਕ ਇੱਕ ਬੱਚਾ, ਉਹਦੇ ਦੋ ਆ, ਦੋਨੇ ਤਾਹਾਂ ਬੈਠੇ
ਠੀਕ ਹੈ, ਠੀਕ ਹੈ।
ਹਾਂ।
ਮੰਗ ਕੀ ਹੈ ਤੁਹਾਡੀ ਜੀ?
ਸਾਡੀ ਮੰਗ ਇਹੀ ਹੈ ਵੀ ਜਾਂ ਤਾਂ ਸਾਡੀ ਕੋਠੀ ਦੀ ਕੀਮਤ ਮਿਲ ਜੇ ਜੀ, ਤੇ ਨਾ ਇਹ ਜਿਹੜੇ ਕੋਈ ਸਾਡਾ ਉਹ ਘਰੇਲੂ ਰੌਲਾ ਸੰਨੇ ਸੰਨ ਪਵਾਇਆ ਵਾ।
ਨਹੀਂ, ਸਾਡੇ ਬਾਂਹ ਦੇ ਪੈਸੇ ਸਾਨੂੰ ਪੂਰੇ ਮਿਲਣ।
ਨਹੀਂ, ਜਿਹੜੀ ਮਤਲਬ ਤੁਹਾਡੀ ਕੋਠੀ ਆ ਉਹਦੇ ਕੁਛ ਪੈਸੇ ਤੁਹਾਨੂੰ ਦਿੱਤੇ ਆ ਹਾਲੇ ਤੱਕ?
ਪੂਰੇ ਮਿਲਣ ਸਾਨੂੰ ਕੋਈ ਪੈਸਾ ਨਹੀਂ।
ਦਿੱਤੇ ਨਹੀਂ ਜੀ?
ਨਹੀਂ ਦਿੱਤੇ, ਨਹੀਂ ਦਿੱਤੇ ਨਹੀਂ ਹਜੇ।
ਨਹੀਂ ਦਿੱਤੇ ਜੀ,
ਠੀਕ ਹੈ।
ਨਾ ਨਾ ਬੋਰਾਂ ਦੇ ਜੀ, ਨਾ ਬੋਰਾਂ ਦੇ ਦਿੱਤੇ ਜੀ ਸਾਨੂੰ, ਨਾ ਬੋਰਾਂ ਦੇ ਮਿਲੇ।
ਕੋਠੀ ਦਾ ਕੋਈ ਪੈਸਾ ਨਹੀਂ ਦਿੱਤਾ ਜੀ ਸਾਨੂੰ, ਨਾ ਸਾਨੂੰ ਹਜੇ ਬੋਰਾਂ ਬੂਰਾਂ ਦੇ ਦਿੱਤੇ ਆ। ਹਾਂ
ਠੀਕ ਹੈ। ਉਹ ਤਕਰੀਬਨ ਸੁਣਨ ਵਿੱਚ ਆਉਂਦਾ ਵੀ ਜਿਹੜੇ ਕਿਸਾਨ ਨੇ ਉਹਨਾਂ ਦੇ ਮਤਲਬ ਪੈਸੇ ਦੇ ਰਹੇ ਆ ਜੀ ਸੜਕ ਵਾਲੇ।
ਹਾਂ
ਹਾਂ ਹਾਂ, ਉਹ ਸੜਕ ਵਾਲੇ ਪੈਸੇ ਦੇ ਰਹੇ ਆ, ਕੋਠੀ ਦੀ ਕੀਮਤ ਨਹੀਂ ਦੇ ਰਹੇ ਜੀ।
ਹਾਂ।
ਠੀਕ ਹੈ।
ਹਾਂ, ਸਾਡੀ ਮੰਗ ਇਹੀ ਹੈ ਵੀ ਕੋਠੀ ਦੇ ਮਿਲਣੇ ਸਾਨੂੰ ਕੀਮਤ, ਤੇ ਸਾਡਾ ਡਹਿ ਕੇ ਨਾ ਮਰ ਗਏ ਅਸੀਂ, ਸਾਡੀ ਪੈਸੇ ਸਾਨੂੰ ਆ ਜਾਣ ਛੀਆਂ ਘਰਾਂ ਨੂੰ।
ਹੁਣ ਮੰਗ ਕੀ ਹੈ ਤੁਹਾਡੀ ਜੀ? ਹਾਂਜੀ।
ਤੇ ਅਸੀਂ ਕਬਜ਼ਾ ਆਪ ਹੀ ਤਿਆਰ ਆਂ ਦੇਣ ਨੂੰ।
ਅਸੀਂ ਕਬਜ਼ੇ
ਲੜ ਕੇ ਕਰਨਾ ਵੀ ਕੀ ਹੈ ਬੇਟਾ, ਹੈ ਵੀ ਇੱਥੇ ਕੀ ਹੈ ਲੜਾਈ ਨੂੰ ਆਪਣਾ, ਹਨਾ? ਸਾਨੂੰ ਕੀਮਤ ਸਾਡੀ ਪੂਰੀ ਮਿਲ ਜੇ।
ਮਿਲ ਜੇ, ਅਸੀਂ ਕਬਜ਼ਾ ਦੇਣ ਨੂੰ ਤਿਆਰ ਹਾਂ।
ਇੱਥੇ ਕੋਈ ਉੱਚ ਅਧਿਕਾਰੀ ਕੋਈ ਆਇਆ ਨਹੀਂ ਕਿ ਤੁਹਾਡਾ ਕੋਈ ਜਿਹੜਾ ਫੈਸਲਾ ਕਰਾ ਸਕੇ ਜੀ?
ਆ ਮੁੜ ਗਏ ਜੀ, ਬਹੁਤ ਆਏ ਸੀ।
ਠੀਕ ਹੈ।
ਹਜੇ ਕੋਈ ਨਹੀਂ।
ਫੈਸਲਾ ਸਾਡਾ ਕੋਈ ਹੋਇਆ ਨਹੀਂ ਲੱਗਦਾ।
ਠੀਕ ਹੈ, ਠੀਕ ਹੈ।
ਹਾਂ।